ਸਰ ਮਾਨਯੋਗ ਜਿਹੜਾ ਸੀਐਮ ਸਾਹਿਬ ਉਹ ਡੀਜੀ ਸਾਹਿਬ ਦੇ ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਲੈਣੀ ਚਾਹੀਦੀ ਹੈ ਜੀ ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਗੇ ਕਾਫੀ ਸਾਰੇ ਚੇਂजेस ਅਸੀਂ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ ਅਸੀਂ ਜਿਹੜਾ ਹੈਗਾ ਪੀਸੀਆਰ ਦੀ ਬੀਟ ਸਿਸਟਮ ਤੇ ਵੀ ਚੇਂਜ ਕੀਤਾ ਹੈਗਾ ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ ਤੁਸੀਂ ਵਿਜ਼ਿਬਲ ਚੇਂਜ ਦੇਖ ਰਹੇ ਹੈਗੇ ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ ਤਾਂ ਆਜਾ ਟ੍ਰੈਫਿਕ ਦੇ ਜਿਹੜੇ ਪੀਸੀਆਰ ਨੂੰ ਆਪ ਬਰੀਫਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ ਬਾਕੀ ਇਹਨਾਂ ਦੇ ਪੁੱਛਣ ਵਾਸਤੇ ਮੈਂ ਇੱਥੇ ਜਿਹੜਾ ਸ਼ਹਿਰ ਦੇ ਵਿੱਚ 라운ਡ ਕਰ ਰਿਹਾ ਹਾਂ ਬਾਕੀ ਸਾਡੀ ਜਿਹੜੀ ਹੈਗੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਾਡੇ ਐਸ ਐਚਓ ਸਾਹਿਬ ਜਿਹੜੇ ਸਾਡੇ ਡਿਪਟੀ ਸਾਹਿਬ ਅਸੀਂ ਮੈਕਸਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਟੀ ਵਾਸਤੇ ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰਦੇ ਹਾਂ ਉਹ ਨਵੇਂ ਚੇਂਜ ਕੀਤੇ ਗਏ ਕੋਈ ਅਫਸਰਾਂ ਕੋ ਕੰਮ ਨਹੀਂ ਕਰਦੇ ਮਤਲਬ ਕਿ ਟ੍ਰਾਂਸਫਰ ਦੇਖੋ ਜੀ ਟ੍ਰਾਂਸਫਰ ਇਜ਼ ਅ ਪਾਰਟ ਆਫ ਰੂਟੀਨ ਰੂਟੀਨ ਦਾ ਇੱਕ ਪਾਰਟ ਹੈਗਾ ਟ੍ਰਾਂਸਫਰ ਤੋਂ ਜਿਹੜਾ ਵੀ ਆ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ ਅਸੀਂ ਇਹਦੇ ਚ ਕਾਫੀ سارے ਚੇਂਜਸ ਅਸੀਂ ਕੀਤੇ ਆ ਦੇ ਅਸੀਂ ਪੁਲਿਸ ਥਾਨਿਆਂ ਨੂੰ ਉਹ ਫੀਲਡ ਯੂਨਿਟਸ ਨੂੰ ਜਿਹਨੂੰ ਅਫੀਸ਼ੀਅਲ ਟ੍ਰੈਫਿਕ ਔਰ ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਫੋਰਸ ਅਸੀਂ ਇਹ ਜਿਹੜੀ ਇਹ ਤਨਖਾਹ ਦਿੱਤੀ ਹੈ ਜੋ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਫੀਲਡ ਲੈਵਲ ਤੇ ਗਰਾਊਂਡ ਲੈਵਲ ਤੇ ਜਿਹੜਾ ਮੈਕਸਿਮਮ ਫੋਰਸ ਹੈ ਕੋਈ ਤਨਤੀਸ਼ੀ ਜਿਹੜਾ ਆ ਐਨਸ਼ੋਰ ਕਰਦੀ ਹੈ ਜੇ ਐਕਸ਼ਨ ਜਾਰੀ ਹੋਏਗਾ ਜੀ ਇਹ ਪੂਰਾ ਜੀ ਅਦੇਚ ਤੁਸੀਂ ਦੇਖਦੇ ਜਾਓ ਅੱਗੇ ਵੀ ਅਸੀਂ ਜਿਹੜਾ ਹੈਗਾ ਅਦੇਚ ਪੂਰਾ ਐਕਸ਼ਨ ਹੋਏਗਾ ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਅਦੇਚ ਪ੍ਰੀਵੈਂਟਿਵ ਮੀਜਰ ਐਸ ਵੈਲ ਐਜ਼ ਬਾਕੀ ਸਾਰੇ ਮੀਜਰਸ ਹੈ ਉਹ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਲੀਡ ਲੀ ਲੈ ਰਹੇ ਹਾਂਗੇ ਅੱਡੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਬਾਅਦ ਦੇ ਟਾਈਮ ਤੁਹਾਨੂੰ 24 ਆਵਰ ਨਾਕਾਸ਼ ਅਵੇਲੇਬਲ ਹੈ ਜੇ ਐਂਡ ਸਾਡੇ ਵੱਲੋਂ ਰਾਤ ਨੂੰ ਪਪ ਚੈਕਿੰਗ ਹੁੰਦੀ ਹੈ ਐਂਡ ਗਸ਼ਟ ਆਫਸਰ ਵੀ ਜਿਹੜਾ ਹੈਗਾ ਅਦੇ ਚ ਪਪ ਤਨਾਤ ਰਹਿੰਦੇ ਨੇ ਤੋਂ ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਜਿਹੜੀ ਵਿਵਸਥਾ ਹੈ ਗਈ ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੈੱਡ ਕੁਆਟਰ ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਉਹ ਮੈਂ ਖੁਦ ਵੀ ਯੂ نو ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ-ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਜਿਹੜਾ ਰਾਉਂਡ ਹੈ ਜ਼ਿਲ੍ਹੇ ਦਾ ਲੈ ਲੈਂਦੇ ਤੁਸੀਂ ਆ ਦੇਖ ਲਿਓਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁਧਨਸ਼ਾ ਵਿਰੁੱਧ ਇਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ 2 ਮਹੀਨੇ ਦੇ ਵਿੱਚ ਅਰਾਊਂਡ 100 ਦੇ ਲਗਭਗ ਅਥਾਰ ਗੜੀ ਹੈ ਦੰਸ ਕੀਤੀ ਗਈ ਹੈਗੀ ਇਹਦੇ ਵਿੱਚ ਅਸੀਂ 1 ਦਰਜਨ ਤੋਂ ਜ਼ਿਆਦਾ ਪਿਸਟਲ ਵੀ ਰਿਕਵਰ ਕੀਤੇ ਹੈਗੇ ਵਕ ਵਕ ਜਿਹੜੇ ਹੈਗੇ ਕ੍ਰਿਮੀਨਲ ਜਿਹੜੀ ਐਕਟੀਵਿਟੀ ਹੈ ਗੈਂਗਸ ਹੈ ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅਸੀਂ ਇਹਦੇ ਵਿੱਚ ਕੰਮ ਕਰਦੇ ਆ। ਦੇਖੋ ਜੀ ਇਹਦੇ ਵਿੱਚ ਜਿੰਨੇ ਵੀ ਹੈਗੇ ਜਿਹੜਾ ਵੀ ਲਾਫੁਲ ਐਕਸ਼ਨ ਜਿਹੜਾ ਵੀ ਨਸ਼ੇ ਦੇ ਖਿਲਾਫ ਜਿੰਨਾ ਜਿਹੜਾ ਵੀ ਲੌਅ ਇਫਲੈਕਸ਼ਨ ਹੋਏਗਾ ਉਹ ਉਹ ਪੁਲਿਸ ਉਹ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਸਾਰਿਆਂ ਨੂੰ ਅਪੀਲ ਆਹੀ ਹੈ ਕਿ ਉਹ ਪੁਲਿਸ ਨਾਲ ਕੋਆਪਰੇਟ ਕਰਨ ਇੱਕ ਟ੍ਰੈਫਿਕ ਦਾ ਅਸੀਂ ਮੈਂ ਤੁਹਾਨੂੰ ਸਪੈਸ਼ਲੀ ਇਸ ਥੀਮ ਤੋਂ ਕਹਿ ਰਿਹਾ ਕਿ ਭਈ ਮੈਂ ਟ੍ਰੈਫਿਕ ਦੇ ਇਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਹ ਕੰਮ ਅਸੀਂ ਕਰਨ ਜਾ ਰਹੇ ਹਾਂ ਕਿ ਸ਼ਹਿਰ ਦੇ ਵਿੱਚ ਓ ਜਿਲ੍ਹੇ ਦੇ ਵਿੱਚ ਟ੍ਰੈਫਿਕ ਕੰਟਰੋਲ ਅਸੀਂ ਕਰਾਵਾਂਗੇ ਤੋਂ ਅਸੀਂ ਅਪੀਲ ਆਹੀ ਕਰਨਾ ਚਾਹੁੰਦੇ ਹਾਂ ਕਿ ਟ੍ਰੈਫਿਕ ਦੇ ਰੂਲਸ ਹੈ ਉਹਨਾਂ ਨੂੰ ਵਾਇਲੇਟ ਨਾ ਕਰਨ ਇਸ ਤੋਂ ਇਲਾਵਾ ਜਿਹੜੇ ਮੋਡੀਫਿਕੇਸ਼ਨ ਸਗੇ ਜਿਹੜੇ ਹੈਗੇ ਉਹਨਾਂ ਤੇ ਅਜੇ ਅਸੀਂ ਲਗਭਗ ਪਿਛਲੇ 2 ਮਹੀਨੇ ਦੇ ਵਿੱਚ ਲਗਭਗ 50 ਤੋਂ 60 ਬੁਲੇਟ ਜਿਹੜੀ ਅਸੀਂ ਹੈਗੇ ਉਹ ਇੰਪਾਉਂਡ ਕੀਤੇ ਆਏ ਤਾਂ ਸਾਡਾ ਜਿਹੜਾ ਵੀ ਬੁਲੇਟ ਜਿਹੜਾ ਵੀ ਜਿਹੜਾ ਸਾਊਂਡ ਵਾਲਾ ਜਿਹੜਾ ਬੁਲੇਟ ਜਿੱਥੇ ਵੀ ਮਿਲੇਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਉਂਡ ਕੀਤਾ ਜਾਏਗਾ ਥੈਂਕ ਯੂ